ਅਮਰੀਕਾ ਵਿੱਚ ਗ੍ਰੀਨ ਕਾਰਡ ਹਾਸਲ ਕਰਨ ਵਾਲੇ ਇਮੀਗ੍ਰੇਸ਼ਨ ਢੰਗ ਤਰੀਕਿਆਂ ਵਿੱਚ E B five investor visa program ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਅਮੀਰ ਭਾਰਤੀਆਂ ਵਿੱਚ ਇਸ ਵੀਜ਼ਾ ਪ੍ਰੋਗਰਾਮ ਦੇ ਰਾਹੀਂ ਅਮਰੀਕਾ ਦਾ ਗ੍ਰੀਨ ਕਾਰਡ ਹਾਸਲ ਕਰਨ ਦੀ ਹੋੜ ਲੱਗੀ ਹੋਈ ਹੈ। ਅਮਰੀਕਾ ਵਿੱਚ ਭਾਵੇਂ ਕਰੋੜਾਂ ਦਾ ਨਿਵੇਸ਼ ਕਿਉਂ ਨਾ ਕਰਨਾ ਪਵੇ, ਪਰ ਭਾਰਤੀਆਂ ਨੂੰ ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅੱਠ ਤੋਂ ਦਸ ਕਰੋੜ ਖਰਚ ਕਰਕੇ ਜੇਕਰ ਅਮਰੀਕਾ ਦਾ ਗ੍ਰੀਨ ਕਾਰਡ ਮਿਲਦਾ ਹੈ, ਤਾਂ ਭਾਰਤੀਆਂ ਨੂੰ ਇਸ ਦੇ ਵਿੱਚ ਕੋਈ ਹਰਜ਼ ਨਹੀਂ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਇਮੀਗ੍ਰੇਸ਼ਨ ਮਾਹਰਾਂ ਦੇ ਮੁਤਾਬਿਕ H one B ਤੇ ਸਟੂਡੈਂਟ ਵੀਜ਼ਿਆਂ ਤੇ ਵੱਧਦੀਆਂ ਪਾਬੰਦੀਆਂ ਦੇ ਕਾਰਨ ਭਾਰਤੀ ਪਰਿਵਾਰ ਤੇ ਭਾਰਤੀ ਵਪਾਰੀਆਂ ਨੇ ਹੁਣ ਅਮਰੀਕਾ ਆਉਣ ਦਾ ਰਸਤਾ ਬਦਲ ਲਿਆ ਹੈ। ਇਸ ਦੇ ਨਾਲ ਨਾ ਸਿਰਫ ਅਮਰੀਕੀ ਇਕਨੋਮੀ ਨੂੰ ਫਾਇਦਾ ਹੋ ਰਿਹਾ ਹੈ, ਸਗੋਂ ਭਾਰਤੀ ਇਨਵੈਸਟਰਸ ਨੂੰ ਵੀ ਅਮਰੀਕਾ ਦੇ ਵਿੱਚ ਪੱਕੇ ਤੌਰ ਤੇ ਰਹਿਣ ਦਾ ਸੁਪਨਾ ਸੱਚ ਹੋਣ ਹੁੰਦਾ ਨਜ਼ਰ ਆ ਰਿਹਾ ਹੈ। ਆਖਿਰ ਕੀ ਹੈ E B five visa program, ਜਿਸ ਨੂੰ ਹਾਸਲ ਕਰਨ ਦੇ ਲਈ ਭਾਰਤੀ ਲੋਕ ਕਰੋੜਾਂ ਰੁਪਏ ਪਾਣੀ ਵਾਂਗ ਵਹਾਉਣ ਨੂੰ ਤਿਆਰ ਬੈਠੇ ਨੇ? E B five immigrant investor program ਅਮਰੀਕੀ ਕਾਂਗਰਸ ਦੇ ਵੱਲੋਂ ਉੱਨੀ ਸੌ ਨੱਬੇ ਦੇ ਵਿੱਚ ਸ਼ੁਰੂ ਕੀਤਾ ਗਿਆ, ਜਿਸ ਦਾ ਮੁੱਖ ਮਕਸਦ ਵਿਦੇਸ਼ੀ ਨਿਵੇਸ਼ਕਾਂ ਨੂੰ ਆਕਰਸ਼ਿਤ ਕਰਕੇ ਅਮਰੀਕੀ ਇਕਨੋਮੀ ਨੂੰ ਮਜ਼ਬੂਤ ਕਰਨਾ। ਇਸ ਅਧੀਨ ਵਿਦੇਸ਼ੀ ਵਪਾਰੀ ਨੂੰ ਅਮਰੀਕੀ ਵਪਾਰ ਦੇ ਵਿੱਚ ਇਨਵੈਸਟ ਕਰਨਾ ਹੁੰਦਾ ਹੈ ਅਤੇ ਘੱਟੋ-ਘੱਟ ਦਸ ਅਮਰੀਕੀ ਨਾਗਰਿਕਾਂ ਨੂੰ ਫੁੱਲ ਟਾਈਮ ਜੌਬਸ ਵੀ ਦੇਣੀਆਂ ਪੈਂਦੀਆਂ ਨੇ। ਨਤੀਜੇ ਵਜੋਂ ਨਿਵੇਸ਼ਕ ਅਤੇ ਉਸਦੇ ਪਰਿਵਾਰ, ਜਿਸ ਦੇ ਵਿੱਚ ਉਸਦੀ ਪਤਨੀ ਅਤੇ ਇੱਕੀ ਸਾਲ ਤੋਂ ਘੱਟ ਉਮਰ ਦੇ ਅਣਵਿਆਹੇ ਬੱਚਿਆਂ ਨੂੰ ਅਮਰੀਕਾ ਦਾ ਗ੍ਰੀਨ ਕਾਰਡ ਮਿਲ ਜਾਂਦਾ ਹੈ, ਜੋ ਅਮਰੀਕੀ ਨਾਗਰਿਕਤਾ ਦੇ ਵੱਲ ਲੈ ਕੇ ਜਾਂਦਾ ਹੈ। ਅਮਰੀਕੀ ਸਿਟੀਜ਼ਨਸ਼ਿਪ ਐਂਡ ਇਮੀਗ੍ਰੇਸ਼ਨ ਸਰਵਿਸਿਜ਼ ਦੇ ਮੁਤਾਬਿਕ ਇਹ ਪ੍ਰੋਗਰਾਮ regional center projects, ਜਿਵੇਂ ਕਿ ਹੋਟਲ, ਹਸਪਤਾਲ ਜਾਂ ਫਿਰ ਰਿਹਾਇਸ਼ੀ ਪ੍ਰੋਜੈਕਟ ਜਾਂ ਫਿਰ ਡਾਇਰੈਕਟ ਨਿਵੇਸ਼ ਦੇ ਵਿੱਚ ਵੰਡਿਆ ਜਾਂਦਾ ਹੈ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਨਿਵੇਸ਼ ਰਕਮ ਵਧਾ ਦਿੱਤੀ ਗਈ। ਅਮਰੀਕਾ ਦੇ ਆਮ ਖੇਤਰਾਂ ਦੇ ਵਿੱਚ ਸਾਢੇ ਦਸ ਲੱਖ ਡਾਲਰ, ਯਾਨੀ ਕਿ ਲਗਭਗ ਅੱਠ ਕਰੋੜ ਰੁਪਏ ਦਾ ਨਿਵੇਸ਼ ਅਤੇ ਟਾਰਗੇਟਿਡ ਇੰਪਲੋਇਮੈਂਟ ਏਰੀਆ, ਜਿਵੇਂ ਕਿ ਪੇਂਡੂ ਖੇਤਰ ਜਾਂ ਜਿੱਥੇ ਬੇਰੋਜ਼ਗਾਰੀ ਜ਼ਿਆਦਾ ਹੋਵੇ, ਉਹਨਾਂ ਖੇਤਰਾਂ ਦੇ ਵਿੱਚ ਅੱਠ ਲੱਖ ਡਾਲਰ, ਯਾਨੀ ਕਿ ਕਰੀਬ ਛੇ ਕਰੋੜ ਰੁਪਏ ਦਾ ਇਨਵੈਸਟਮੈਂਟ ਕਰਨਾ ਇੱਥੇ ਜ਼ਰੂਰੀ ਹੁੰਦਾ ਹੈ। ਇਹ ਨਿਵੇਸ਼ ਲੋਨ ਦੇ ਰਾਹੀਂ ਵੀ ਕੀਤਾ ਜਾ ਸਕਦਾ ਹੈ, ਪਰ ਪੈਸਾ ਕਿੱਥੋਂ ਆ ਰਿਹਾ ਹੈ, ਇਹ ਸਾਬਿਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਪਰ ਭਾਰਤੀ ਲੋਕ ਇਸ ਵੀਜ਼ਾ ਪ੍ਰੋਗਰਾਮ ਨੂੰ ਲੈ ਕੇ ਇੰਨੇ ਦੀਵਾਨੇ ਕਿਉਂ ਨੇ? ਤਾਂ ਇਸ ਦੇ ਬਾਰੇ ਯੂ ਐਸ ਇਮੀਗ੍ਰੇਸ਼ਨ ਫੰਡ ਦੇ ਪ੍ਰੈਜ਼ੀਡੈਂਟ ਨਿਕੋਲਸ ਮੈਸਟਰੋਇਨੀ ਦੇ ਮੁਤਾਬਿਕ ਇਸ ਸਾਲ ਇਸ ਸਾਲ ਦੇ ਅੰਦਰ ਅੰਦਰ ਭਾਰਤੀ ਨਿਵੇਸ਼ਕਾਂ ਦੇ ਵਿੱਚ E B five visa ਹਾਸਲ ਕਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਨੱਬੇ ਫੀਸਦ ਦਾ ਵਾਧਾ ਹੋਇਆ ਹੈ। ਫਰਵਰੀ ਦੋ ਹਜ਼ਾਰ ਪੱਚੀ ਤੱਕ ਅਮਰੀਕਾ ਨੇ ਕੁੱਲ ਚਾਰ ਹਜ਼ਾਰ ਛੇ ਸੌ ਅੱਠ E B five ਵੀਜ਼ੇ ਜਾਰੀ ਕੀਤੇ ਸਨ, ਜਿਸ ਦੇ ਵਿੱਚ ਭਾਰਤੀਆਂ ਦਾ ਬਹੁਤ ਵੱਡਾ ਹਿੱਸਾ ਸੀ। ਅਕਤੂਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਮਾਰਚ ਦੋ ਹਜ਼ਾਰ ਪੱਚੀ ਤੱਕ ਛੇ ਸੌ ਉਣੰਜਾ ਭਾਰਤੀ ਨਾਗਰਿਕਾਂ ਨੂੰ ਕੌਂਸਲਰ ਪ੍ਰੋਸੈਸਿੰਗ ਦੇ ਰਾਹੀਂ ਵੀਜ਼ੇ ਜਾਰੀ ਕੀਤੇ ਗਏ। E B five visa ਹਾਸਲ ਕਰਨਾ ਇੰਨਾ ਵੀ ਆਸਾਨ ਨਹੀਂ ਜਿੰਨਾ ਇਸ ਨੂੰ ਸਮਝਿਆ ਜਾਂਦਾ ਹੈ। ਇਸ ਵੀਜ਼ੇ ਦੇ ਰਾਹੀਂ ਗ੍ਰੀਨ ਕਾਰਡ ਹਾਸਲ ਕਰਨ ਦੇ ਲਈ ਭਾਰਤੀ ਇਨਵੈਸਟਰਸ ਨੂੰ ਕਾਫੀ ਲੰਮਾ ਸਮਾਂ ਇੰਤਜ਼ਾਰ ਵੀ ਕਰਨਾ ਪੈਂਦਾ ਹੈ। ਤੁਹਾਡਾ ਪੈਸਾ ਕਿੱਥੋਂ ਆ ਰਿਹਾ ਹੈ, ਤੁਸੀਂ ਅਮਰੀਕਾ ਵਿੱਚ ਕਿਹੜੇ ਖੇਤਰ ਵਿੱਚ ਨਿਵੇਸ਼ ਕਰੋਗੇ, ਇਹ ਸਾਰੀਆਂ ਗੱਲਾਂ ਬਹੁਤ ਹੀ ਸਖਤੀ ਦੇ ਨਾਲ ਜਾਂਚੀਆਂ ਜਾਂਦੀਆਂ ਨੇ।
ਪਾਸਪੋਰਟ, ਤੁਹਾਡਾ ਇਨਵੈਸਟਮੈਂਟ ਸਬੂਤ, ਟੈਕਸ ਰਿਟਰਨ, ਪੁਲਿਸ ਕਲੀਅਰੈਂਸ, ਇਹਨਾਂ ਸਭ ਦੀ ਜਾਂਚ ਬਹੁਤ ਬਰੀਕੀ ਨਾਲ ਕੀਤੀ ਜਾਂਦੀ ਹੈ। ਭਾਰਤੀ ਇਨਵੈਸਟਰਸ ਦੇ ਲਈ ਵੱਡਾ ਚੈਲੰਜ ਇਹ ਹੈ ਕਿ ਅਮਰੀਕਾ ਨੇ ਭਾਰਤੀ ਵੀਜ਼ਾ ਕੈਪ ਲਗਾਇਆ ਹੋਇਆ ਹੈ। ਹਾਲਾਂਕਿ ਹਰ ਸਾਲ ਇਸ ਵੀਜ਼ਾ ਪ੍ਰੋਗਰਾਮ ਦੇ ਤਹਿਤ ਸਿਰਫ ਸੱਤ ਸੌ ਭਾਰਤੀਆਂ ਨੂੰ ਵੀਜ਼ੇ ਜਾਰੀ ਹੋਣਗੇ, ਜਦਕਿ ਭਾਰਤ ਦੇ ਵਿੱਚ ਇਸ ਦੀ ਮੰਗ ਇਸ ਤੋਂ ਕਿਤੇ ਜ਼ਿਆਦਾ ਹੈ। ਦੂਜਾ, ਵੀਜ਼ਾ ਅਰਜ਼ੀਆਂ ਦੇ ਵਿੱਚ backlog ਵੀ ਲੱਗਿਆ ਹੋਇਆ ਹੈ। ਭਾਰਤੀ immigration experts ਦੱਸਦੇ ਨੇ ਕਿ ਭਾਰਤੀ ਨਿਵੇਸ਼ਕਾਂ ਨੂੰ ਸੋਚ ਸਮਝ ਕੇ ਹੀ ਅਮਰੀਕਾ ਵਿੱਚ ਨਿਵੇਸ਼ ਕਰਨਾ ਚਾਹੀਦਾ ਹੈ। U S C I S ਨੇ ਜਿਹੜੇ ਸੈਕਟਰ ਦੱਸੇ ਨੇ, ਉਹਨਾਂ ਦੇ ਵਿੱਚ ਹੀ ਨਿਵੇਸ਼ ਕਰੋ, ਜਿਵੇਂ ਕਿ ਹੋਟਲ, ਹਸਪੀਟਲ ਜਾਂ ਫਿਰ ਕੋਈ ਰਿਹਾਇਸ਼ੀ ਪ੍ਰੋਜੈਕਟ। ਅਕਤੂਬਰ ਦੋ ਹਜ਼ਾਰ ਪੱਚੀ ਤੋਂ ਨਵਾਂ ਫਾਈਨੈਂਸ਼ੀਅਲ ਈਅਰ ਸ਼ੁਰੂ ਹੋਣ ਵਾਲਾ ਹੈ, ਤਾਂ ਇਸ ਦੇ ਨਾਲ ਵੀਜ਼ੇ ਵੀ ਰੀਸੈਟ ਹੋਣਗੇ, ਜੋ ਭਾਰਤੀਆਂ ਲਈ ਰਾਹਤ ਲਿਆ ਸਕਦੇ ਨੇ। ਪਰ ਐਕਸਪਰਟਸ ਨੇ ਸਲਾਹ ਦਿੱਤੀ ਹੈ ਕਿ ਜਲਦੀ ਅਰਜ਼ੀ ਦਾਇਰ ਕਰੋ ਅਤੇ ਨਾਲ ਹੀ ਧੋਖੇ ਤੋਂ ਵੀ ਬਚੋ।